ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਚੈਨਲ ਦੀ ਸਭ ਤੋਂ ਪਹਿਲੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਚੈਨਲ ਨੂੰ ਕਰੋ ਸਬਸਕ੍ਰਾਈਬ ਜੇਕਰ ਤੁਹਾਨੂੰ ਵੀ ਵਧੀਆ ਲੱਗਦੇ ਨੇ ਅਜੀਬੋ-ਗਰੀਬ ਤੱਥ, ਦੁਨੀਆ ਦੀਆਂ ਦਿਲਚਸਪ ਗੱਲਾਂ ਤੇ ਹੈਰਾਨ ਪਰੇਸ਼ਾਨ ਕਰ ਦੇਣ ਵਾਲੇ ਸੀਕ੍ਰੇਟ। ਅੱਜ ਦੀ ਵੀਡੀਓ ਬੜੀ ਹੀ ਸੀਕ੍ਰੇਟ, ਮਿਸਟਰੀ ਵਾਲੀ ਤੇ ਇੰਟਰਸਟਿੰਗ ਹੋਣ ਵਾਲੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੁਸੀਂ ਕਦੀ ਇਹ ਗੱਲ ਸੁਣੀ ਹੈ ਕਿ ਇੱਕ ਆਦਮੀ ਜੋ 25 ਸਾਲ ਤੱਕ ਬਿਨਾਂ ਰੋਟੀ ਖਾਧਿਆਂ, ਬਿਨਾਂ ਪਾਣੀ ਪੀਤੇ ਤੇ ਬਿਨਾਂ ਕਿਸੇ ਦਵਾਈ ਦੇ ਜ਼ਿੰਦਾ ਰਿਹਾ? ਨਾ ਉਸਨੇ ਕਦੀ ਕੁਝ ਖਾਧਾ, ਨਾ ਪੀਤਾ ਤੇ ਨਾ ਹੀ ਉਹ ਵਾਸ਼ਰੂਮ ਜਾਂਦਾ ਸੀ। ਅੱਜ ਤੁਸੀਂ ਸੁਣੋਗੇ ਇਹ ਸੱਚੀ ਕਹਾਣੀ ਜਿੱਥੇ ਸਾਇੰਸ ਵੀ ਫੇਲ ਹੋ ਗਈ। ਇਹ ਕਹਾਣੀ ਹੈ ਗੁਜਰਾਤ ਦੇ ਇੱਕ ਸਾਧੂ ਦੀ, ਜਿਸ ਦਾ ਨਾਂ ਸੀ ਪ੍ਰਹਲਾਦ ਜਾਨੀ। ਲੋਕੀ ਉਸ ਨੂੰ ਮਾਤਾ ਜੀ ਕਹਿੰਦੇ ਸੀ। ਉਸਨੇ ਕਿਹਾ ਸੀ ਕਿ 11 ਸਾਲ ਦੀ ਉਮਰ ਤੋਂ ਬਾਅਦ ਉਸਨੇ ਕੁਝ ਨਹੀਂ ਖਾਧਾ। ਉਹ ਕਹਿੰਦਾ ਸੀ ਕਿ ਉਸ ਉੱਤੇ ਇੱਕ ਦੇਵੀ ਦੀ ਕਿਰਪਾ ਹੈ, ਡਿਵਾਈਨ ਐਨਰਜੀ ਉਸ ਨੂੰ ਇੰਨੀ ਤਾਕਤ ਦਿੰਦੀ ਹੈ ਕਿ ਉਹ ਬਿਨਾਂ ਖਾਧੇ ਪੀਤੇ ਜ਼ਿੰਦਾ ਰਹਿ ਰਿਹਾ ਹੈ। ਪ੍ਰਹਲਾਦ ਜਾਨੀ ਦਾ ਰੂਪ ਵੀ ਅਜੀਬ ਜਿਹਾ ਹੁੰਦਾ ਸੀ। ਮੱਥੇ ਤੇ ਸੰਧੂਰ, ਲੰਮੀਆਂ ਜਟਾਵਾਂ ਤੇ ਹਮੇਸ਼ਾ ਧਿਆਨ ਵਿੱਚ ਰਹਿੰਦਾ ਸੀ। ਉਹ ਕਹਿੰਦਾ ਸੀ, ਮੈਨੂੰ ਖਾਣਾ ਨਹੀਂ ਚਾਹੀਦਾ, ਮੈਨੂੰ ਸਭ ਕੁਝ ਉੱਪਰ ਵਾਲਾ ਆਪਣੀ ਤਾਕਤ, ਆਪਣੀ ਸ਼ਕਤੀ ਦੇ ਨਾਲ ਦਿੰਦਾ ਹੈ। ਡਾਕਟਰਸ ਨੇ ਸੋਚਿਆ ਕਿ ਇਹ ਬਸ ਇੱਕ ਢੋਂਗ ਹੈ, ਇੱਕ ਪਖੰਡ ਹੋਵੇਗਾ, ਪਰ ਜਦੋਂ ਸਾਇੰਟਿਸਟ ਨੇ ਉਸ ਦਾ ਟੈਸਟ ਕਰਨਾ ਸ਼ੁਰੂ ਕੀਤਾ ਤਾਂ ਸਭ ਹੈਰਾਨ ਰਹਿ ਗਏ। 2003 ਵਿੱਚ ਸਟਰਲਿੰਗ ਹਸਪੀਟਲ ਅਹਿਮਦਾਬਾਦ ਵਿੱਚ 10 ਦਿਨ ਤੱਕ ਉਸ ਨੂੰ CCTV under ਰੱਖਿਆ ਗਿਆ। ਕੋਈ ਖਾਣਾ, ਕੋਈ ਰੋਟੀ ਪਾਣੀ ਨਹੀਂ, ਤੇ ਸਭ ਡਾਕਟਰ ਨੇ ਕਨਫਰਮ ਕੀਤਾ ਕਿ ਉਹ ਸਹੀ ਕਹਿ ਰਿਹਾ ਹੈ, ਉਹ ਸੱਚ ਬੋਲ ਰਿਹਾ ਹੈ। 2010 ਵਿੱਚ DRDO ਵਾਲੇ ਸਾਇੰਟਿਸਟ ਨੇ ਫਿਰ 15 ਦਿਨ ਤੱਕ ਟੈਸਟ ਕੀਤਾ, ਉਸ ਨੂੰ ਕੰਪਲੀਟਲੀ ਆਈਸੋਲੇਟ ਕੀਤਾ ਗਿਆ। ਫਿਰ ਵੀ ਨਾ ਉਹ ਵਾਸ਼ਰੂਮ ਗਿਆ, ਨਾ ਕੁਝ ਖਾਧਾ ਤੇ ਨਾ ਹੀ ਕੁਝ ਉਸਨੇ ਪੀਤਾ। ਡਾਕਟਰਾਂ ਨੇ ਉਸ ਦੇ blood, urine, heart rate, MRI ਸਭ ਟੈਸਟ ਕੀਤੇ, ਸਾਰੇ ਰਿਜ਼ਲਟ ਨਾਰਮਲ ਆਏ। ਡਾਕਟਰ ਕਹਿੰਦੇ ਸੀ ਇਹ ਮਨੁੱਖੀ ਸਰੀਰ ਦੇ ਨਿਯਮ ਤੋਂ ਬਾਹਰ ਦੀ ਗੱਲ ਹੈ। ਸਾਇੰਸ ਕਹਿੰਦੀ ਹੈ ਕਿ ਮਨੁੱਖ ਬਿਨਾਂ ਪਾਣੀ ਜ਼ਿਆਦਾ ਤੋਂ ਜ਼ਿਆਦਾ 3 ਜਾਂ 4 ਦਿਨ ਤੱਕ ਜ਼ਿੰਦਾ ਰਹਿ ਸਕਦਾ ਹੈ। ਬਿਨਾਂ ਕੁਝ ਖਾਧਿਆਂ 15 ਜਾਂ 20 ਦਿਨ ਕੱਢ ਲਵੇਗਾ, ਪਰ 25 ਸਾਲ ਬਿਲਕੁਲ ਇੰਪੋਸੀਬਲ। ਕੁਝ ਸਾਇੰਟਿਸਟ ਕਹਿੰਦੇ ਨੇ ਕਿ ਸ਼ਾਇਦ ਇਹ ਇੱਕ ਰੇਅਰ ਬੋਡੀ ਕੰਡੀਸ਼ਨ ਹੋਵੇ, ਪਰ ਕੋਈ ਸੋਲਿਡ ਐਗਜ਼ਾਮਪਲ ਅੱਜ ਤੱਕ ਨਹੀਂ ਮਿਲਿਆ। ਸਾਇੰਸ ਵਿੱਚ ਇਸ ਕੇਸ ਨੂੰ ਇਨੇਡੀਆ ਕਹਿੰਦੇ ਨੇ, ਜਿੱਥੇ ਬੰਦਾ ਬਿਨਾਂ ਫਿਜ਼ੀਕਲ ਫੂਡ ਸਰਵਾਈਵ ਕਰ ਲੈਂਦਾ ਹੈ। ਪਰ ਦੁਨੀਆ ਵਿੱਚ ਬਹੁਤ ਰੇਅਰ ਨੇ ਇਹ ਕੇਸਿਸ ਤੇ ਕਿਸੇ ਵੀ ਕੇਸ ਵਿੱਚ 25 ਸਾਲ ਤੱਕ ਕੋਈ ਬੰਦਾ ਜਿਉਂਦਾ ਨਹੀਂ ਰਿਹਾ। ਇਹ ਬਿਲਕੁਲ ਆਲਮੋਸਟ ਇੰਪੋਸੀਬਲ ਸੀ, ਨਾ ਹੋਣ ਵਾਲੀ ਗੱਲ ਸੀ।
ਕੁਝ ਲੋਕ ਕਹਿੰਦੇ ਨੇ ਕਿ ਇਹ ਸਭ ਸਪਿਰਚੁਅਲ ਪਾਵਰ ਦਾ ਕਮਾਲ ਸੀ। ਕੁਝ ਕਹਿੰਦੇ ਨੇ ਕਿ ਇਹ ਸਭ ਵਿਜ਼ੂਅਲ ਟ੍ਰਿਕ ਸੀ, ਕੈਮਰੇ ਦੇ ਬਾਹਰ ਕੁਝ ਹੋਰ ਹੋ ਰਿਹਾ ਸੀ। ਪਰ ਜੋ ਵੀ ਹੋਵੇ, ਪ੍ਰਹਲਾਦ ਜਾਨੀ ਦੀ ਕਹਾਣੀ ਅੱਜ ਤੱਕ ਇੱਕ ਅਨਸੋਲਵਡ mystery ਹੈ। ਉਹ 2020 ਵਿੱਚ ਦੁਨੀਆ ਛੱਡ ਕੇ ਚਲੇ ਗਏ, ਪਰ ਉਹਨਾਂ ਦੇ ਨਾਲ ਇੱਕ ਅਜਿਹਾ ਰਾਜ਼ ਚਲਾ ਗਿਆ ਜੋ ਅੱਜ ਵੀ ਸਾਇੰਸ ਦੀ ਸਮਝ ਵਿੱਚ ਨਹੀਂ ਆਇਆ। ਤੁਸੀਂ ਕੀ ਸੋਚਦੇ ਹੋ ਕਿ ਕੀ ਇਹ ਕੋਈ ਡਿਵਾਈਨ ਪਾਵਰ ਸੀ ਜਾਂ ਕੋਈ ਸਾਇੰਟੀਫਿਕ ਟੈਕਨੀਕ ਜੋ ਸਾਇੰਸ ਵੀ ਨਹੀਂ ਸਮਝ ਪਾਈ? ਕਮੈਂਟ 'ਚ ਜ਼ਰੂਰ ਲਿਖਿਓ ਆਪਣੀ ਰਾਏ। ਹੋਰ ਵੀ ਅਜੀਬੋ-ਗਰੀਬ ਗੱਲਾਂ ਲਈ ਸਬਸਕ੍ਰਾਈਬ ਕਰੋ BARKAT TV FACTS ਨੂੰ ਤੇ ਬੈਲ ਆਈਕਨ ਜ਼ਰੂਰ ਦਬਾਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਆਂ ਗੱਲਾਂ, ਨਵੇਂ ਸ਼ੋਕਿੰਗ ਐਕਸਪੀਰੀਅੰਸ, mystery ਸੀਕ੍ਰੇਟਸ ਦੇ ਨਾਲ। ਧੰਨਵਾਦ।